ਇਹ ਬਿਲਡਿੰਗ ਕਿੰਨੇ ਵਜੇ ਢਾਈ ਹੈ?
ਇਹ ਤੜਕੇ ਚਾਰ ਵਜੇ ਆਏ ਨੇ, ਸਵਾ ਚਾਰ ਵਜੇ, ਜਦ ਕਿ ਬਾਈ ਲਾ ਗਲਤ ਵਾ। ਨੂੰ ਤੇ ਮੇਅਰ ਸਾਹਿਬ ਵੱਲੋਂ ਇਹ ਦਬਾਅ ਪਾਇਆ ਗਿਆ ਕਿ ਤੁਸੀਂ ਸਾਡਾ ਸਾਥ ਦਿਓ। ਕੋਈ ਗੱਲ ਉਹ ਇੱਥੇ ਕਬਜ਼ੇ ਕੁਬਜ਼ੇ ਜਗ੍ਹਾ ਖਾਲੀਆਂ ਦੇ ਇੱਕ ਦੋ ਦੇ ਕਰਨੀ ਚਾਹੁੰਦਾ ਮੇਅਰ ਸਾਹਿਬ। ਹੋਰ ਕਈ ਬਿਲਡਿੰਗਾਂ ਮੈਂ ਗਿਣਾ ਸਕਦਾ ਜਿਨ੍ਹਾਂ ਦੇ ਸੀਲਾਂ ਲੱਗੀਆਂ, ਸੀਲਾਂ ਤੋੜੀਆਂ ਗਈਆਂ, ਲੇਕਿਨ ਉਧਰ ਕੋਈ ਧਿਆਨ ਨਹੀਂ। ਕਿਉਂ? ਉਧਰੋਂ ਉਹ ਜਾ ਕੇ ਮਿਲ ਲੈਂਦੇ ਪਿੱਛੋਂ ਚੋਰ ਮੋਰੀ ਰਾਹੀਂ। ਇੱਕ ਇਹਨਾਂ ਨੇ ਆਪਣਾ ਸਾਲਾ ਬਾਹਰ ਭਾਇਆ, ਅਮਰਜੀਤ ਸਿੰਘ ਭਾਟੀਆ, ਡਿਫਾਲਟਰ ਬੰਦਾ ਉਹ, ਉਹਨੇ ਦੋ ਤਿੰਨ ਵਾਰੀ ਆਪਣਾ ਦਿਵਾਲਾ ਵੀ ਕੱਢਿਆ। ਉਹ ਸੈਟਿੰਗ ਕਰਾ ਦਿੰਦਾ ਜਿਹੜੇ ਜਿਹੜੇ ਜਾਣਗੇ ਉੱਥੇ, ਜਿਹਦੀ ਸੈਟਿੰਗ ਹੁੰਦੀ ਜੀ ਠੀਕ ਆ, ਬਾਕੀ ਠੀਕ ਆ। ਮੈਨੂੰ ਵਿਸ਼ਵਾਸ ਦਵਾਇਆ ਗਿਆ, ਮੈਂ ਉਹ ਬੰਦਾ ਵੀ ਸਸਪੈਂਡ ਕਰਾਂਗਾ ਔਰ ਉਹਦੇ ਕੋਲ ਤੁਹਾਨੂੰ ਡੈਮੇਜ ਵੀ ਦਵਾਵਾਂਗਾ।
ਸਵੇਰੇ ਤੜਕਸਾਰ ਅਕਾਲੀ ਆਗੂ ਸਾਬਕਾ ਡਿਪਟੀ ਮੇਅਰ ਅਵਤਾਰ ਸਿੰਘ ਟਰੱਕਾਂ ਵਾਲਿਆਂ ਦੀ ਨਗਰ ਨਿਗਮ ਵੱਲੋਂ ਘਿਓ ਮੰਡੀ ਚੌਂਕ ਵਿਖੇ ਬਿਲਡਿੰਗ ਢਾਹੀ ਗਈ। ਅਵਤਾਰ ਸਿੰਘ ਟਰੱਕਾਂ ਵਾਲੇ ਪਹੁੰਚੇ ਕਮਿਸ਼ਨਰ ਆਫਿਸ। ਨਗਰ ਨਿਗਮ ਕਮਿਸ਼ਨਰ ਨੇ ਕਾਰਵਾਈ ਦਾ ਦਿੱਤਾ ਭਰੋਸਾ।
ਤੇ ਆਪਣੇ ਬਾਰੇ ਦੱਸ।
ਮੈਂ ਅਵਤਾਰ ਸਿੰਘ ਟਰੱਕਾਂ ਵਾਲਾ, ਕੌਂਸਲਰ ਵਾਰਡ ਨੰਬਰ ਤੀਹ ਤੋਂ ਆ, ਸਾਬਕਾ ਸੀਨੀਅਰ ਡਿਪਟੀ ਮੇਅਰ ਵੀ ਆ, ਸ਼੍ਰੋਮਣੀ ਅਕਾਲੀ ਦਲ ਦੇ ਹੀ ਕੌਂਸਲਰ ਹਾਂ।
ਕੌਂਸਲਰ ਸਾਹਿਬ, ਕੀ ਗੱਲ ਹੋਈ ਹੈ ਜੀ ਸਭ ਤੋਂ ਪਹਿਲਾਂ ਤਾਂ?
ਸਾਨੂੰ ਤੇ ਮੇਅਰ ਸਾਹਿਬ ਵੱਲੋਂ ਇਹ ਦਬਾਅ ਪਾਇਆ ਗਿਆ ਕਿ ਤੁਸੀਂ ਸਾਡਾ ਸਾਥ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਸ਼ਾਮਲ ਹੋ ਜਾਓ ਅਵਲ ਤੇ, ਨਹੀਂ ਤੇ ਸਾਡਾ ਸਾਥ ਦਿਓ। ਅਸੀਂ ਕਿਹਾ ਇਹ ਗੱਲ ਇਸ ਤਰ੍ਹਾਂ ਹੋ ਨਹੀਂ ਸਕਦੀ, ਜਿਹੜੀ ਵੀ ਗੱਲ ਹੈ ਇਹ ਗਲਤ ਵਾ, ਬਹਿ ਕੇ ਗੱਲ ਹੋ ਸਕਦੀ, ਜਿਹੜੀ ਵੀ ਸਾਡੇ ਪਾਰਟੀ ਸੁਪਰੀਮੋ ਜੋ ਕਹਿਣਗੇ ਅਸੀਂ ਉਹਦੇ ਮੁਤਾਬਕ ਚੱਲਾਂਗੇ। ਉਹ ਆਂਹਦਾ ਫਿਰ ਪਛਤਾਓਗੇ, ਉਹਦੇ ਕਰਕੇ ਇਹ ਕਾਰਵਾਈ ਕੀਤੀ ਆ ਜੋ ਕਿ ਸਰਾਸਰ ਗਲਤ ਆ। ਦੂਸਰੀ ਗੱਲ, ਉਹ ਇੱਥੇ ਕਬਜ਼ੇ ਕੁਬਜ਼ੇ ਜਗ੍ਹਾ ਖਾਲੀਆਂ ਦੇ ਇੱਕ ਦੋ ਦੇ ਕਰਨੀ ਚਾਹੁੰਦਾ ਮੇਅਰ ਸਾਹਿਬ, ਉਹ ਵੀ ਉਹਦੇ ਮਨ 'ਚ ਮੈਲ ਹੈਗੀ ਆ, ਉਹਦੇ ਕਰਕੇ ਵੀ ਆ। ਮੈਨੂੰ ਸਮਝ ਨਹੀਂ ਆਈ ਵੀ ਮਸ਼ੀਨ ਨੇ ਕੀ ਵਿਗਾੜਿਆ ਸੀ। ਇਹ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਯਾਤਰੂਆਂ ਵਾਸਤੇ ਮਸ਼ੀਨ ਅਸੀਂ ਲਾਈ ਸੀ ਪਾਣੀ ਪੀਣ ਵਾਸਤੇ, ਔਰ ਇਹਨੂੰ ਲੱਗੀ ਨੂੰ ਪੰਦਰਾਂ ਸਾਲ ਹੋ ਗਏ ਆ। ਉਹਨੇ ਕੀ ਵਿਗਾੜਿਆ ਸੀ? ਉਹ ਵੀ ਤੋੜ ਭੰਨ ਕਰਕੇ ਚਲੇ ਗਏ। ਵੇਖੋ, ਇਹਨੇ ਕੁਝ ਲਾ ਨਹੀਂ ਸਕਦੇ, ਅਗਰ ਯਾਤਰੂ ਇੱਥੋਂ ਪਾਣੀ ਪੀਂਦੇ ਸੀ ਤੇ ਇਹਨੂੰ ਕੀ ਤੰਗੀ ਸੀ? ਮੈਨੂੰ ਹੈਰਾਨਗੀ ਹੁੰਦੀ ਇਹਨਾਂ ਲੋਕਾਂ ਦੇ ਉੱਤੇ ਵੀ ਇਹ ਕੰਮ ਜੇ ਕੋਈ ਕਰਨ ਜੋਗੇ ਨਹੀਂ ਤੇ ਜਿਹੜਾ ਕੋਈ ਕਰਦਾ ਉਹਦੇ ਵਾਸਤੇ ਸ਼ਹਿਰ ਕੂੜੋ ਕੂੜੀ ਹੋਇਆ ਫਿਰਦਾ, ਬੁਰੇ ਹਾਲ ਆ ਸ਼ਹਿਰ ਦੇ, ਉਧਰ ਕਿਉਂ ਨਹੀਂ ਇਹਨਾਂ ਦਾ ਧਿਆਨ ਜਾਂਦਾ? ਹੋਰ ਕਈ ਬਿਲਡਿੰਗਾਂ ਮੈਂ ਗਿਣਾ ਸਕਦਾ ਜਿਨ੍ਹਾਂ ਦੇ ਸੀਲਾਂ ਲੱਗੀਆਂ, ਸੀਲਾਂ ਤੋੜੀਆਂ ਗਈਆਂ, ਲੇਕਿਨ ਉਧਰ ਕੋਈ ਧਿਆਨ ਨਹੀਂ। ਕਿਉਂ? ਉਧਰੋਂ ਉਹ ਜਾ ਕੇ ਮਿਲ ਲੈਂਦੇ ਪਿੱਛੋਂ ਚੋਰ ਮੋਰੀ ਰਾਹੀਂ। ਇੱਕ ਇਹਨਾਂ ਨੇ ਆਪਣਾ ਸਾਲਾ ਬਾਹਰ ਭਾਇਆ, ਅਮਰਜੀਤ ਸਿੰਘ ਭਾਟੀਆ, ਡਿਫਾਲਟਰ ਬੰਦਾ ਉਹ, ਉਹਨੇ ਦੋ ਤਿੰਨ ਵਾਰੀ ਆਪਣਾ ਦਿਵਾਲਾ ਵੀ ਕੱਢਿਆ। ਉਹ ਸੈਟਿੰਗ ਕਰਾ ਦਿੰਦਾ ਜਿਹੜੇ ਜਿਹੜੇ ਜਾਣਗੇ ਉੱਥੇ, ਜਿਹਦੀ ਸੈਟਿੰਗ ਹੁੰਦੀ ਜੀ ਠੀਕ ਆ, ਬਾਕੀ ਠੀਕ ਆ।
ਪ੍ਰਧਾਨ ਜੀ, ਕਿੰਨੇ ਚਿਰ ਪੁਰਾਣੀ ਜਗ੍ਹਾ ਹੈਗੀ ਹੈ?
ਇਹ ਜਗ੍ਹਾ ਸਾਡੇ ਬਜ਼ੁਰਗਾਂ ਦੀ, ਮੇਰੇ ਪਿਤਾ ਜੀ ਵੇਲੇ ਇਹ ਹੈਗੀ, ਸਨ ਸੱਤਰ ਸਾਲ ਹੋ ਗਏ ਕਮ ਸੇ ਕਮ। ਪਹਿਲਾਂ ਇਹ ਕੱਚੀ ਸੀ, ਅੱਜ ਤੋਂ ਚਾਲੀ ਸਾਲ ਪਹਿਲਾਂ ਦੀ ਗੱਲ ਆ। ਸਾਡੇ ਬਜ਼ੁਰਗਾਂ ਨੂੰ ਪੂਰੇ ਹੋਏ ਵੀ ਪੱਚੀ ਸਾਲ ਹੋ ਗਏ ਨੇ ਔਰ ਇਹ ਜਗ੍ਹਾ ਉਹਨਾਂ ਨੇ ਬਣਾਈ ਸੀ ਪੱਕੀ ਉਦੋਂ। ਅੱਜ ਇਹ ਗੱਲ ਨੂੰ ਹੋ ਗਏ ਜ਼ਿਆਦਾ ਨਹੀਂ ਮੈਂ ਕਹਿੰਦਾ ਬੱਤੀ ਤੇਤੀ ਸਾਲ।
ਤੇ ਅੱਜ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਮੈਂ ਅੰਦਰੋਂ ਕੋਈ ਵੇਖ ਹੀ ਰਹੇ ਜੋ ਰੈਨੋਵੇਟ ਕਰਨ ਡਿਆ ਹਾਂ ਵੀ ਚਲੋ ਬਹਿਣ ਖਲੋਣ ਜਗੀ, ਫਰਸ਼ ਫੁਰਸ਼ ਟੁੱਟੇ ਆ, ਕੁਛ ਨਹੀਂ, ਨਾ ਕੋਈ ਮੈਨੂੰ ਨੋਟਿਸ ਦਿੱਤਾ ਗਿਆ ਕਿਸੇ ਕਿਸਮ ਦੀ ਨਹੀਂ।
ਪਹਿਲਾਂ ਕੋਈ ਵਾਰਨਿੰਗ ਦਿੱਤੀ ਗਈ ਜਾਂ ਕੋਈ ਨੋਟਿਸ?
ਦੂਸਰੀ ਗੱਲ ਕਿ ਮੈਨੂੰ ਆਂਹਦੇ ਜਗ੍ਹਾ ਕਾਰਪੋਰੇਸ਼ਨ ਦੀ ਆ, ਮੈਂ ਉੱਥੋਂ ਕਾਰਪੋਰੇਸ਼ਨ ਦੇ ਵਿੱਚੋਂ ਆਰ ਟੀ ਆਈ ਪਾ ਕੇ ਕਾਰਡ ਕਢਾਇਆ, ਇਹਨਾਂ ਨੂੰ ਦੇ ਗਏ ਆ।
ਹੂੰ
ਮੇਰੇ ਕੋਲ ਡਾਇਰੀ ਨੰਬਰ ਬਕਾਇਦਾ ਵੀ ਇਹ ਜਗ੍ਹਾ ਕਾਰਪੋਰੇਸ਼ਨ ਦੀ ਨਹੀਂ ਗਾ। ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਡਾਇਰੀ ਨੰਬਰ ਹੈਗਾ ਸਤਵੰਜਾ ਛਿਆਲੀ ਨੌ ਦਸ ਪੱਚੀ ਨੂੰ ਦਿੱਤਾ ਮੈਂ, ਨਾਲ ਉਹ ਆਰ ਟੀ ਆਈ ਦੀ ਕਾਪੀ ਲਾਈ, ਫੋਟੋ ਕਾਪੀ।
ਹੂੰ ਹੂੰ
ਐਮ ਟੀ ਪੀ ਸਾਹਿਬ ਨੂੰ ਅੱਠ ਸੌ ਪੈਂਹਠ ਨੰਬਰ ਨੌ ਦਸ ਨੂੰ ਉਹਨਾਂ ਨੂੰ ਦਿੱਤੀ ਆ।
ਹੂੰ
ਸਾਰੇ ਨਾਲ ਕਾਗਜ਼ ਲਾਏ ਨੇ ਵੀ ਜੇਕਰ ਤੁਹਾਨੂੰ ਮਨ 'ਚ ਕੋਈ ਇਹੋ ਜਿਹੀ ਹੈਗੀ ਆ ਮੈਨੂੰ ਸੱਦ ਲਿਆ ਜਾਵੇ, ਮੇਰੇ ਕੋਲ ਜੇ ਕਾਰਪੋਰੇਸ਼ਨ ਦੀ ਹੋਏਗੀ ਫਿਰ ਮੈਂ ਤੁਹਾਨੂੰ ਕੋਈ ਨਹੀਂ ਕਹਾਂਗਾ।
ਇਹ ਕਦੋਂ ਵਾਰੀ ਬਿਲਡਿੰਗ ਕਿੰਨੇ ਵਜੇ ਢਾਈ ਹੈ?
ਇਹ ਤੜਕੇ ਚਾਰ ਵਜੇ ਆਏ ਨੇ, ਸਵਾ ਚਾਰ ਵਜੇ, ਜਦ ਕਿ ਬਾਈ ਲਾ ਗਲਤ ਆ। ਸੂਰਜ ਡੁੱਬਣ ਤੋਂ ਬਾਅਦ ਸੂਰਜ ਚੜ੍ਹਨ ਤੋਂ ਪਹਿਲਾਂ ਇਹ ਕੋਈ ਕਾਰਵਾਈ ਨਹੀਂ ਪਾ ਸਕਦੇ। ਇਹਨਾਂ ਨੇ ਚੋਰ ਮੋਰੀ ਵਾਲੀ ਜਿੱਦਾਂ ਚੋਰ ਆਉਂਦੇ ਨੇ ਉਸ ਤਰ੍ਹਾਂ ਆਣ ਕੇ ਬਿਲਡਿੰਗ ਢਾਹ ਕੇ ਭੱਜ ਗਏ ਨੇ ਦਬਾ ਦਬ।
ਕਿ ਪ੍ਰਧਾਨ ਜੀ, ਕਾਰਨ ਇਹੀ ਹੈ ਕਿ ਆਮ ਆਦਮੀ
ਇਹ ਪਾਰਟੀ ਬਾਈ ਦਾ ਸਵਾਲ ਤਾਂ ਪਾਰਟੀ ਬਾਈ ਦਾ ਹੀ ਆ।
ਹੂੰ
ਸਾਨੂੰ ਦਬਾਇਆ ਜਾ ਰਿਹਾ ਵੀ ਸਾਡੀ ਹੈਲਪ ਕਰਨ ਉਹਨਾਂ ਦੀ, ਤਾਂ ਕਿ ਆਉਣ ਵਾਲੇ ਸਮੇਂ 'ਚ ਹਾਈ ਕੋਰਟ ਦਾ ਜਿਹੜਾ ਕੇਸ ਆ ਇਹਨਾਂ ਦਾ ਸੋਲਵ ਹੋ ਜੇ, ਇਹਨਾਂ ਕੋਲ ਬਹੁਮਤ ਸਾਬਤ ਹੋ ਜੇ। ਪਰ ਇਸ ਤਰ੍ਹਾਂ ਨਹੀਂ ਅਸੀਂ ਕਰਦੇ।
ਹੁਣ ਅਗਲਾ ਕਦਮ ਕੀ ਹੋਵੇਗਾ ਤੁਹਾਡਾ ਜੀ?
ਅਗਲਾ ਕਦਮ ਭਾਵੇਂ ਮਰਦੇ ਮਰ ਜਾਈਏ, ਨਾ ਤਾਂ ਅਸੀਂ ਆਪ 'ਚ ਸ਼ਾਮਲ ਹੋਣਾ, ਨਾ ਇਸ ਤਰ੍ਹਾਂ ਇਹਨਾਂ ਦੀ ਮਦਦ ਕਰਾਂਗੇ।
ਹੂੰ
ਇਹ ਬਿਲਡਿੰਗ ਹੈ ਕਿਹਦੀ ਆ ਬੇਸਿਕਲੀ, ਕਿਹਦੇ ਨਾਂ?
ਬਿਲਡਿੰਗ ਸਾਡੀ ਆ, ਅਸੀਂ ਇੱਥੇ ਸੱਤਰ ਸਾਲ ਤੋਂ ਬੈਠੇ ਆ, ਸਾਡੇ ਪਿਤਾ ਪੁਰਖੀ ਆ, ਪੁਰਾਣੀ ਮਹੰਤਾਂ ਦਾ ਇਹ ਸਾਰਾ ਇਲਾਕਾ ਮਹੰਤਾਂ ਦਾ ਸੀ,
ਹੂੰ ਜੀ ਜੀ।
ਕਿ ਜਾਣਬੁੱਝ ਕੇ ਸ਼ਾਇਦ ਕਿਸ ਤਰ੍ਹਾਂ ਦੇ
ਜਾਣ ਬੁੱਝ ਕੇ ਕੀਤਾ ਗਿਆ ਹੈ। ਇਹਦੇ ਵਿੱਚ ਕਾਰਪੋਰੇਸ਼ਨ ਦਾ ਖਾਤਾ ਹੀ ਹੈ ਨਹੀਂ।
ਪਰ ਲੱਗਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹ ਕਹਿ ਰਹੇ ਕਿ ਆਮ ਪਾਰਟੀ ਸ਼ਾਮਲ ਹੋਵੇ, ਕੋਈ ਤੁਹਾਨੂੰ ਰਿਕਾਰਡਿੰਗ ਵਗੈਰਾ ਹੈਗੀ ਜਾਂ ਕੋਈ ਗੱਲਬਾਤ ਹੋਈ?
ਨਹੀਂ, ਮੇਰੀ ਪਰਸਨਲ ਆਹਮੋ ਸਾਹਮਣੇ ਗੱਲ ਹੋਈ ਆ, ਮੇਅਰ ਸਾਹਿਬ ਦੇ ਨਾਲ ਹੋਈ ਆ, ਮੈਨੂੰ ਦਫ਼ਤਰ ਸੱਦਿਆ ਗਿਆ, ਚੰਗਾ ਰਹੇਗਾ।
ਅੱਛਾ, ਮੇਅਰ ਸਾਹਿਬ ਦੇ ਨਾਲ ਹੋਈ। ਹੂੰ ਪਰ ਲੱਗਦਾ ਜੇ ਤੁਸੀਂ ਸ਼ਾਮਲ ਹੋ ਜਾਂਦੇ ਫਿਰ ਬਿਲਡਿੰਗ ਨਹੀਂ ਢਾਉਣੀ ਸੀ।
ਮੈਂ ਕਿਹਾ ਨਾ, ਫਿਰ ਕਹਿੰਦੇ ਫਿਰ ਕਿਹਨੇ ਢਾਉਣੀ ਸੀ ਜੇ ਇਹਨਾਂ ਨੂੰ ਸਪੋਰਟ ਕਰਦੇ ਜਾਂ ਇਹਨਾਂ ਸ਼ਾਮਲ।
ਹੂੰ
ਪਰ ਕਿਉਂ ਹੋਈਏ?
ਹੂੰ
ਸਾਡੇ ਆਪਣੀ ਪਾਰਟੀ ਅਕਾਲੀ ਦਲ ਦੇ ਹੀ ਜੰਮੂ ਅਕਾਲੀ ਦਲ ਦੇ ਨਾਲ ਆ, ਔਰ ਪਿਛਲੇ ਜਿੰਨੀਆਂ ਟਰਮਾਂ ਜਿੱਥੇ ਅਕਾਲੀ ਦਲ ਦੇ ਨਾਲ ਰਹੇ ਆ, ਹੁਣ ਵੀ ਅਕਾਲੀ ਦਲ ਦੇ ਨਾਲ ਆ।
ਹੂੰ ਹੂੰ
ਔਰ ਇਹ ਨੁਕਸਾਨ ਤੇ ਚਲੋ ਚੱਲਦੇ ਆਏ ਨੇ, ਲੇਕਿਨ ਇਸ ਤਰ੍ਹਾਂ ਕਿਸੇ ਨੇ ਨਿੱਜੀ ਦੁਸ਼ਮਣੀ ਨਹੀਂ ਸੀ ਕੱਢੀ।
ਕੋਰਟ ਦਾ ਰੁਖ ਕਰੋਗੇ ਇਹਨਾਂ ਖਿਲਾਫ?
ਬਿਲਕੁਲ ਕਰਾਂਗੇ।
ਤੁਸੀਂ ਇਸ ਬਾਰੇ ਪੁਲਿਸ ਨੂੰ ਵੀ ਕੋਈ ਕੰਮ ਦੱਸਿਆ?
ਹਾਂਜੀ, ਸਭ ਕੁਝ ਕਮਿਸ਼ਨਰ ਦੇ ਦਫ਼ਤਰ ਮੈਂ ਐਪਲੀਕੇਸ਼ਨ ਲਾ ਕੇ ਨਾਲ ਰਿਕਾਰਡ ਲਾ ਕੇ ਆਇਆ, ਸਭ ਕੁਝ ਦੇ ਕੇ ਆਇਆ ਕਮਿਸ਼ਨਰ ਸਾਹਿਬ ਨੂੰ ਵੀ।
ਪੁਲਿਸ ਨੂੰ ਵੀ ਇਸ ਬਾਰੇ ਦੱਸਿਆ ਜਿਹੜੀ ਇਹਨਾਂ ਨੇ? ਹੂੰ।
ਲੇਕਿਨ ਮੈਂ ਉਹ ਕਿਹਾ ਵਾ ਵੀ ਮੈਨੂੰ ਸੱਦ ਕੇ ਮੇਰੇ ਕੋਲ ਮੇਰਾ ਪੱਖ ਸੁਣ ਲਿਆ ਜਾਵੇ, ਲੇਕਿਨ ਕਿਸੇ ਨੇ ਨਹੀਂ ਸੁਣਿਆ।
ਤੁਸੀਂ ਇਹ ਮਾਮ ਤੁਸੀਂ ਇਹ ਮਾਮਲਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਧਿਆਨ 'ਚ ਲਿਆਂਦਾ ਜੀ?
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆ ਰਹੇ ਕੱਲ੍ਹ ਅੰਮ੍ਰਿਤਸਰ, ਕਿਉਂਕਿ ਭਾਈ ਰਾਮ ਸਿੰਘ ਸਾਡੇ ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਦਾ ਸੰਸਕਾਰ ਆ।
ਹੂੰ ਹਾਂ।
ਮੈਂ ਉੱਥੇ ਉਹਨਾਂ ਨੂੰ ਕੋਸ਼ਿਸ਼ ਕਰਾਂਗਾ, ਬੇਨਤੀ ਕਰਾਂਗਾ ਵੀ ਆਣ ਕੇ ਵੇਖੋ, ਮੇਰੇ ਨਾਲ ਧੱਕਾ ਕੀਤਾ ਇਹਨਾਂ ਨੇ, ਇਹਨਾਂ ਨੇ ਆਪ ਵਾਲਿਆਂ ਨੇ। ਪਰ ਮੈਨੂੰ ਉਮੀਦ ਆ ਸਾਡੇ ਪ੍ਰਧਾਨ ਨੇ ਉਹ, ਕਿਉਂਕਿ ਸਾਡਾ ਜਿਹੜਾ ਸ਼ੇਰ ਆ ਉਹ ਅੰਦਰ ਹੱਸਦਾ ਬਿਕਰਮ ਸਿੰਘ ਮਜੀਠੀਆ, ਉਹ ਬਾਹਰ ਹੁੰਦੇ ਤੇ ਇਹਨਾਂ ਦੀ ਜ਼ਰੂਰਤ ਨਹੀਂ ਸੀ ਪੈਣੀ। ਫਿਰ ਵੀ ਚਲੋ ਪਰਮਾਤਮਾ ਭਲਾ ਕਰੇ।
ਤੁਸੀਂ ਕੋਈ ਜਿਸ ਤਰ੍ਹਾਂ ਕਾ- ਜਿਸ ਤਰ੍ਹਾਂ ਨਜਾਇਜ਼ ਕਾਰਵਾਈ ਹੋਈ ਆ, ਇਹਦੇ ਰੋਸ ਰੋਸ ਪ੍ਰਦਰਸ਼ਨ ਕੋਈ ਕਰੋਗੇ?
ਨਜਾਇਜ਼ ਬਿਲਕੁਲ ਧੱਕਾ ਤਾਂ ਸਾਰਿਆਂ ਦੇ ਸਾਹਮਣੇ ਆ ਹੈ।
ਕੋਈ ਰੋਸ ਪ੍ਰਦਰਸ਼ਨ ਕਰੋਗੇ? ਰੋਸ ਪ੍ਰਦਰਸ਼ਨ ਖਿਲਾਫ?
ਰੋਸ ਪ੍ਰਦਰਸ਼ਨ ਵੀ ਕਰਾਂਗੇ। ਅੱਜ ਮੈਂ ਜਾ ਰਿਹਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਪੁੱਛਣ ਵੀ ਦੱਸੋ ਕੀ ਕਾਰਵਾਈ ਕਿਉਂ ਕੀਤੀ ਗਈ ਤੜਕੇ, ਕਾਰਨ ਦੱਸੋ ਮੈਨੂੰ, ਠੀਕ ਆ ਕਿ ਨਹੀਂ? ਇਸ ਕਰਕੇ ਚਲੋ ਜੋ ਵੀ ਹੈ,
ਨਹੀਂ, ਜਿਹੜੀ ਅੱਜ ਜਿਹੜੀ ਇਹ ਢਾਇਆ ਗਿਆ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਗਿਆ ਜੀ?
ਕੋਈ ਫੋਨ ਨਹੀਂ ਚੁੱਕ ਰਿਹਾ ਜੀ।
ਠੀਕ ਹੈ,
ਪ੍ਰਸ਼ਾਸਨ ਨੂੰ ਫੋਨ ਬੜੇ ਕੀਤੇ, ਕੋਈ ਚੁੱਕ ਨਹੀਂ ਰਿਹਾ।
ਠੀਕ।
ਜਿਹੜਾ ਅੰਦਰ ਮੁੰਡਾ ਬੈਠਾ ਸੀ ਉਹਨਾਂ ਨੂੰ ਪੁੱਛਿਆ।
ਛੋੜ ਗੱਲ ਹੈ।
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਇਹਦੇ ਵਿੱਚ ਸਾਡਾ ਸਮਾਨ ਵਗੈਰਾ ਪਿਆ ਸੀ, ਲੈ ਗਏ।
ਅਗਲੀ ਰਣਨੀਤੀ ਕੀ ਹੈ ਜੀ ਤੁਹਾਡੀ?
ਅਗਲੀ ਕਾਰਵਾਈ ਪਹਿਲਾਂ ਕਮਿਸ਼ਨਰ ਨੂੰ ਮਿਲਾਂਗੇ, ਉੱਥੇ ਲਿਖਤੀ ਕਾਰਵਾਈ ਪਾਵਾਂਗੇ ਵੀ ਕਿਉਂ ਕੀਤਾ ਗਿਆ। ਉਸ ਤੋਂ ਬਾਅਦ ਫਿਰ ਕਾਰਵਾਈ ਪਾਵਾਂਗੇ, ਉਸ ਮੁਜ਼ਾਹਰੇ ਵੀ ਕਰਾਂਗੇ, ਜੋ ਪਾਰਟੀ ਮੈਟਰ ਦਾ ਹੋਏਗਾ ਕਰਾਂਗੇ, ਡਟ ਕੇ ਕਰਾਂਗੇ ਤੇ ਵਿਰੋਧ ਕਰਾਂਗੇ।
ਮੇਰਾ ਨਾਮ ਸਾਹਿਬ ਸਿੰਘ ਆ ਜੀ। ਮੈਂ
ਜਿਹੜੀ ਕਾਰਵਾਈ ਕੀਤੀ ਗਈ, ਕੀ ਕਾਰਨ ਕੀ ਹੈ?
ਕੋਈ ਮੈਨੂੰ ਸਮਝ ਨਹੀਂ ਆਇਆ ਕਾਰਵਾਈ। ਕੱਲ੍ਹ ਇੱਥੇ ਏਟੀਪੀ ਦੀ ਟੀਮ ਤੁਰੀ ਫਿਰਦੀ ਸੀ, ਸਰਦਾਰ ਪਰਮਿੰਦਰ ਸਿੰਘ ਸੀ ਏਟੀਪੀ ਸਾਹਿਬ, ਉਹ ਮਿਲੇ ਇੱਥੇ ਤੇ ਮੈਨੂੰ ਉਹਨਾਂ ਨੇ ਵੇਖਿਆ ਅੰਦਰ ਕਿਸੇ ਟਾਇਲ ਲਾਉਣ ਡਿਆ, ਹੋਰ ਕੋਈ ਗੱਲ ਨਹੀਂ ਹੈਗੀ। ਤੇ ਮੈਨੂੰ ਕਹਿੰਦੇ ਉੱਤੇ, ਮੈਂ ਨਹੀਂ ਉੱਤੇ ਕੁਛ ਨਹੀਂ ਬਣਾਉਣਾ ਜੀ, ਉੱਤੇ ਮੀਂਹਾਂ ਕਰਕੇ ਲੀਕ ਹੋ ਗਿਆ ਸੀ, ਉਹ ਮੈਂ ਸਿਰਫ ਉੱਤੇ ਵਾਟਰ ਪ੍ਰੂਫਿੰਗ ਕਰਾਉਣ ਡਿਆ ਵਾਂ, ਬੇਸ਼ੱਕ ਤੁਸੀਂ ਉੱਤੇ ਜਾ ਕੇ ਦੇਖ ਲਓ। ਉਹਨਾਂ ਨੇ ਵੇਖੀ ਵੀ ਆ ਵਾਟਰ ਪ੍ਰੂਫਿੰਗ ਹੁੰਦੀ, ਹੋਰ ਕੁਛ ਨਹੀਂ ਹੋਇਆ। ਦੇਖੋ ਆਹ ਨਾਲ ਦੇ ਬੰਨੇ ਅੱਠ ਮੰਜ਼ਿਲਾ ਹੋਟਲ, ਉਹ ਤੋਂ ਅਗਲੇ ਬੰਨੇ ਅੱਠ ਮੰਜ਼ਿਲਾ ਹੋਟਲ, ਉਹ ਤੋਂ ਅਗਲੇ ਬੰਨੇ ਸੋਲਾਂ ਮੰਜ਼ਿਲਾ ਹੋਟਲ ਬਣ ਲਿਆ। ਆ ਮੇਰੇ ਕੰਧ ਦੇ ਨਾਲ ਬੰਨੇ ਹੋਟਲ ਬਣ ਲਿਆ, ਆ ਪਿਛਲੇ ਬੰਨੇ ਵੇਖੋ ਸਾਹਮਣੇ ਛੇ ਹੋਟਲ ਬਣਦੇ ਆ। ਤੇ ਮੈਂ ਐਡੀ ਕਿਹੜਾ ਕੀ ਕੰਮ ਕਰ ਲਿਆ ਕਿ ਵਾਟਰ ਪ੍ਰੂਫਿੰਗ ਕਰਾਈ। ਇੱਕ ਪਾਣੀ ਵਾਲੀ ਮਸ਼ੀਨ ਆ, ਉਹ ਮੈਨੂੰ ਆਂਦੇ ਚੁੱਕ ਲੈ ਇੱਥੋਂ ਪਾਣੀ ਵਾਲੀ ਮਸ਼ੀਨ, ਤੂੰ ਕਿਉਂ ਲਾਈ ਆ? ਮੈਂ ਕਿਹਾ ਜੀ ਇਹ ਸੰਤ ਭੂਰੀ ਵਾਲਿਆਂ ਨੇ ਇਹਦਾ ਮਹੂਰਤ ਕੀਤਾ ਸੀ ਤੇ ਆਪਣਾ ਸਿੰਘ ਸਾਹਿਬ ਅਕਾਲ ਸਾਹਿਬ ਜਥੇਦਾਰ ਸਾਹਿਬ ਨੇ ਮਹੂਰਤ ਕੀਤਾ ਸੀ ਤੇ ਸੁਸਾਇਟੀ ਭਾਈ ਭਨੀਰ ਜੀ ਵੱਲੋਂ ਸੇਵਾ ਕਰਾਈ ਗਈ।
ਲੋਕਾਂ ਦੀ ਲੋਕਾਂ ਦੀ ਸਹੂਲਤ ਵਾਸਤੇ ਲਗਾਈ ਗਈ ਸੀ।
ਹਾਂ, ਇੱਥੇ ਪਾਣੀ ਦਾ ਬਿੱਲ ਵੇਖੋ ਜੀ, ਅਸੀਂ ਮੇਰੇ ਨਾਂ ਦਾ ਮੀਟਰ ਲੱਗਾ, ਅਸੀਂ ਬਿੱਲ ਆਪਣੇ ਕੋਲੋਂ ਭਰਦੇ ਹਾਂ, ਕਿਸੇ ਕੋਲ ਲੈਂਦੇ। ਉੱਤੇ ਇੱਕ ਬੰਦਾ ਰੱਖਿਆ ਜਿਹੜਾ ਪਾਣੀ ਪਿਆਉਂਦਾ ਵਾ ਦਿਨ ਰਾਤ ਇੱਥੇ, ਉਹਨੂੰ ਵੀ ਸਵੇਰੇ ਆਹ ਮੁੰਡਾ ਕਾਲਾ ਵਾ, ਉਹਨੂੰ ਸਵੇਰੇ ਅੰਦਰ ਸੁੱਤਾ ਸੀ, ਉਹਨੂੰ ਕੱਢਿਆ, ਇਹ ਨਿਕਲੇ ਨਾ ਚਪੇੜਾ ਮਾਰ ਕੇ ਉਹਨੂੰ ਬਾਹਰ ਕੱਢਿਆ। ਇਹ ਕਹਿੰਦਾ ਮੇਰੀ ਮਸ਼ੀਨ ਤੇ ਡਿਊਟੀ ਆ, ਮੈਂ ਸਵੇਰੇ ਪੰਜ ਵਜੇ ਪਾਣੀ ਭਰ ਦਿੰਦਾ ਵਾਂ, ਸੰਗਤ ਆਉਣ ਲੱਗ ਪੈਂਦੀ ਆ। ਤੇ ਇਹਨੂੰ ਚਪੇੜਾ ਮਾਰ ਕੇ ਬਾਹਰ ਕੱਢਤਾ, ਮੋਬਾਈਲ ਕੋਲ ਖੋਹ ਲਿਆ।
ਕਿਹਨਾਂ ਵੱਲੋਂ ਕੱਢੇ ਗਏ?
ਇਹ ਹੁਣ ਇਹ ਦੱਸਿਆ ਨਹੀਂ, ਦੱਸਦੇ ਨਹੀਂ। ਕਾਰਪੋਰੇਸ਼ਨ ਨੂੰ ਕਾਲ ਕਰਦੇ ਉਹ ਨਹੀਂ ਮੰਨਦਾ, ਐਮਟੀਪੀ ਨੂੰ ਕਰਦੇ ਉਹ ਕਹਿੰਦਾ ਏਟੀਪੀ ਨਾਲ ਕਰ ਲਓ, ਏਟੀਪੀ ਨੂੰ ਕਰਦੇ ਕਹਿੰਦਾ ਕਮਿਸ਼ਨਰ ਨਾਲ ਕਰ ਲਓ।
ਕਿੰਨੇ ਚਿਰ ਤੋਂ ਜਗ੍ਹਾ ਤੁਹਾਡੇ ਕੋਲ ਹੈ?
ਇਹ ਭਾਜੀ ਮੇਰੇ ਦਾਦੇ ਪੜਦਾਦੇ ਦੀ ਜਗ੍ਹਾ ਵਾ, ਉਦੋਂ ਤੇ ਕਾਰਪੋਰੇਸ਼ਨ ਛੱਡ ਕੇ ਤੇ ਆਪਣਾ ਕੋਈ ਸਰਕਾਰ ਹੀ ਨਹੀਂ ਹੈਗੀ ਚਾਹੁੰਦੀ ਹੈਗੀ ਆ। ਉੱਨੀ ਸੌ ਪੰਜਾਹ ਤੋਂ ਪਹਿਲਾਂ ਦੀ ਜਗ੍ਹਾ ਵਾ ਸਾਡੀ।
ਇੱਕ ਨਾਮ ਵੱਜਦਾ ਵੀ ਅਵਤਾਰ ਸਿੰਘ ਟਰੱਕ।
ਪਹਿਲਾਂ ਪਹਿਲਾਂ ਕੋਈ ਹੈਗੀ ਸੀਗੀ?
ਕੀ
ਪਹਿਲਾਂ ਕੋਈ ਕਾਰਵਾਈ ਕਰਨ ਦੀ ਕੋਈ ਮੰਗ ਕੀਤੀ ਹੋਵੇ ਜਾਂ ਕੋਈ ਕੰਪਲੇਂਟ ਆਈ ਹੋਵੇ, ਤੁਹਾਨੂੰ ਨੋਟਿਸ ਦਿੱਤਾ ਹੋਵੇ?
ਨਾ ਕੋਈ ਕਾਰ ਕੋਈ ਕੰਪਲੇਂਟ ਨਹੀਂ, ਕੁਛ ਨਹੀਂ ਹੈਗਾ, ਕੋਈ ਨੋਟਿਸ ਨਹੀਂ ਆਇਆ ਜੀ। ਮੈਂ ਦੱਸਣਾ ਕੱਲ ਏਟੀਪੀ ਵਾਲੇ ਇੱਥੇ, ਕਿਉਂਕਿ ਪਰਸੋਂ ਇੱਥੇ ਮੇਅਰ ਸਾਹਿਬ ਉਦਘਾਟਨ ਕਰਕੇ ਗਏ ਗਲੀ ਦਾ, ਤੇ ਕਾਰਪੋਰੇਸ਼ਨ ਵਾਲੇ ਆਏ ਸੀ, ਉਹ ਮੈਨੂੰ ਕਹਿੰਦੇ ਕੀ ਕਰਨ ਦੇ ਜੇ?
ਕਾਫੀ
ਮੈਂ ਕਿਹਾ ਜੀ ਆਪਾਂ ਪੱਥਰ ਅੰਦਰ ਟਾਇਲ ਲਾਉਂਦੇ ਆ।
ਕਾਫੀ ਲੰਬੇ ਸਮੇਂ ਤੋਂ ਤੁਸੀਂ ਇੱਥੇ, ਇੱਕ ਨਾਮ ਵੱਜਦਾ ਅਵਤਾਰ ਸਿੰਘ ਟਰੱਕਾਂ ਵਾਲਾ।
ਭਾਜੀ ਮੇਰੇ ਬੇਟਾ ਬਹਿ ਗਿਆ ਵਾ, ਚੌਥੀ ਪੀੜ੍ਹੀ ਸਾਡੀ ਇੱਥੇ ਬਹਿ ਗਈ ਆ, ਤਿੰਨ ਪੀੜ੍ਹੀਆਂ ਹੋ ਗਈਆਂ, ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੈਂ ਤਾਂ ਹੁਣ
ਹਾਂਜੀ,
ਕਾਰਨ ਕੀ ਰਿਹਾ?
ਹੁਣ ਇਹਨੂੰ ਪਤਾ ਨਹੀਂ ਨਾ ਕਾਰਨ ਦੇ, ਇਹੋ ਹੀ ਕਹਿੰਦੇ ਕਿ ਉਹ ਝਾੜੂ ਸ਼ਾਮਲ ਹੋ ਜਾਓ ਜਾਂ ਸਾਡੀ ਸਪੋਰਟ ਕਰੋ, ਹੋਰ ਕੀ
ਇਹ ਸਮਝਦੇ ਸਿਆਸਤ ਕੀਤੀ,
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਵੀ ਏਦਾਂ ਕੋਈ ਮੰਗ ਕੀਤੀ?
ਨਹੀਂ, ਹੋਰ ਲਈ ਗੱਲ ਹੋਈ ਭਾਜੀ।
ਇਹ ਸਿਆਸਤ ਕੀਤੀ ਛੱਡੀ ਜਾ ਰਹੀ ਤੁਹਾਡੇ ਨਾਲ।
ਇਹ ਤਾਂ ਭਾਈ ਤੁਹਾਨੂੰ, ਤੁਸੀਂ ਮੇਰੇ ਤੋਂ ਸਿਆਣੇ, ਤੁਹਾਨੂੰ ਪਤਾ ਹੀ ਆ ਕਿ ਇੱਕ ਸੱਤਰ ਸਾਲ ਪੁਰਾਣੀ ਬਿਲਡਿੰਗ ਹੋਵੇ, ਸੌ ਸਾਲ, ਤੇ ਉਹਨੂੰ ਬਿਨਾਂ ਨੋਟਿਸ ਤੋਂ ਸਵੇਰੇ ਪੰਜ ਵਜੇ ਚੋਰਾਂ ਵਾਲੇ ਟਾਈਮ ਹਟਾਇਆ ਜਾਵੇ।
ਐਸਐਚਓ ਬੀਟਵਿੰਗ ਸਾਹਿਬ ਕੋ ਮੈਂ ਉੱਥੇ ਗਿਆ, ਆਵੇ ਹੈ ਨਹੀਂ ਸੀ ਜਿਹੜੇ ਮੁਲਾਜ਼ਮ। ਮੈਂ ਕਿਹਾ ਵੀ ਤੁਹਾਨੂੰ ਕੋਈ ਅਹ, ਚਿੱਠੀ, ਕੋਈ ਪੱਤਰ ਮਿਲਿਆ? ਫਿਰ ਮੇਰੇ ਤੁਸੀਂ ਆਏ ਜੇ ਢਾਉਣ ਵਾਸਤੇ? ਕਹਿੰਦੇ ਜੀ ਉੱਤੇ ਗੱਲ ਕਰੋ ਮੈਨੂੰ ਸਾਹਿਬ ਨਾਲ।
ਹੁਣ ਸਰ, ਨੈਕਸਟ ਸਟੈਪ ਕੀ ਹੋਏਗਾ ਤੁਹਾਡਾ?
ਅਸੀਂ ਤਾਂ ਇੱਦਾਂ ਆਪਾਂ ਆਪਣੇ ਪਾਰਟੀ ਪ੍ਰਧਾਨ ਨਾਲ ਗੱਲ ਕਰਾਂਗੇ, ਸਰਦਾਰ ਸੁਖਬੀਰ ਸਿੰਘ ਨਾਲ। ਵੇਖੋ ਜੀ, ਸਾਡੇ ਨਾਲ ਧੱਕਾ ਕਰਨ ਦੇ ਕਿ ਝਾੜੂ ਲਾ ਜਾਓ, ਦੱਸੋ ਕੀ ਕਰੀਏ?
ਠੀਕ
ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਆ, ਉਹ ਝਾੜੂ ਦੀ ਟੀਮ ਬੀ ਟੀਮ ਬਣ ਗਏ, ਨਾ ਕਿ ਸਰਕਾਰੀ ਕੰਮ ਨਹੀਂ ਕਰਨ ਦੇ। ਉਹ ਨਿੱਜੀ ਰੰਜਿਸ਼ ਕੱਢਣ ਲੱਗ ਪਏ।
ਜੀ,
ਕੋਈ ਨੋਟਿਸ ਤੇ ਹੋਵੇ, ਕੁਛ ਤੇ ਦਿਓ ਸਾਨੂੰ, ਕੋਈ ਜਵਾਬ ਸਾਡੇ ਕੋਲ, ਜਾਂ ਸਾਨੂੰ ਦਿਓ ਜਾਂ ਸਾਡੇ ਕੋਲ ਜਵਾਬ ਲਓ।
ਠੀਕ ਹੈ।
ਇਹ ਕੀ ਮਤਲਬ ਹੋਇਆ ਕਿ ਸਵੇਰੇ ਪੰਜ ਵਜੇ ਆਓ, ਬਿਲਡਿੰਗ ਢਾਹ ਦਿਓ? ਫਿਰ ਮੰਨਦਾ ਕੋਈ ਨਹੀਂ ਪਿਆ ਕਿ ਅਸੀਂ ਢਾਈ ਆ। ਇੱਕ ਬੰਦਾ ਨਹੀਂ ਮੰਨਦਾ ਕਿ ਇਹ ਬਿਲਡਿੰਗ ਢਾਈ ਹੋਈ।
ਤੁਹਾਡੀ ਗੱਲ ਹੋਈ?
ਬਾ ਮੇਰੇ ਫਾਸਾ ਦੀ ਗੱਲ ਹੈ, ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ, ਮੇਰੇ ਮੋਬਾਈਲ 'ਚ ਵੀਡੀਓ ਹੈਗੀ ਆ ਬਿਲਡਿੰਗ ਢਾਉਂਦੇ ਦੀ।
ਮੈਨੂੰ ਵਿਸ਼ਵਾਸ ਦਵਾਇਆ ਗਿਆ ਕਿ ਅਗਰ ਐਮਟੀਬੀ ਡਿਪਾਰਟਮੈਂਟ ਵੱਲੋਂ ਤੁਹਾਨੂੰ ਕੋਈ ਨੋਟਿਸ ਨਹੀਂ ਮਿਲਿਆ ਔਰ ਤੜਕੇ ਜਾ ਕੇ ਢਾਹ ਗਈ ਆ ਤੇ ਗਲਤ ਵਾ, ਮੈਂ ਉਹ ਬੰਦਾ ਵੀ ਸਸਪੈਂਡ ਕਰਾਂਗਾ ਔਰ ਉਹਦੇ ਕੋਲ ਤੁਹਾਨੂੰ ਡੈਮੇਜ ਵੀ ਦਵਾਵਾਂਗਾ ਬਿਲਡਿੰਗ ਦਾ। ਦੋ ਦਿਨ ਦੇ ਵਿੱਚ ਵਿੱਚ ਮੈਂ ਕਿਹਾ ਧੰਨਵਾਦ ਤੁਹਾਡਾ, ਉਹਨਾਂ ਵਿਸ਼ਵਾਸ ਦਵਾਇਆ। ਹੁਣ ਦੋ ਦਿਨ ਵੇਖ ਲੈਂਦੇ ਆ, ਬਾਕੀ ਜੋ ਕਰੇਗਾ ਪ੍ਰਮਾਤਮਾ। ਮੈਨੂੰ ਆਸ ਆ ਵੀ ਕਮਿਸ਼ਨਰ ਸਾਹਿਬ ਕੋਈ ਨਾ ਕੋਈ ਜ਼ਰੂਰ।